ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਔਰ ਜਿਸ ਵੀ ਮੀਡੀਆ ਨੂੰ ਤੁਸੀਂ ਜਿਸ ਵੀ ਮੰਚ ਨੂੰ ਤੁਸੀਂ ਪੇਸ਼ੰਤਾ ਕਰਦੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸ਼ਾਰਟ ਨੋਟਿਸ ਤੇ ਤੁਹਾਨੂੰ ਬੁਲਾਇਆ ਗਿਆ ਅੱਜ ਆਮ ਆਨੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵਿਲੱਖਣ ਕਿਸਮ ਦਾ ਵਾਦਾ ਹੋ ਰਿਹਾ ਹੈ ਜੋ ਆਮ ਆਨੀ ਪਾਰਟੀ ਦਾ ਵਿਚਾਰ ਹੈ ਜੋ ਆਮ ਆਨੀ ਪਾਰਟੀ ਦਾ এজেন্ডਾ ਹੈ ਹਮ ਲੋਕਾਂ ਦੀ ਸੇਵਾ ਕਰਨਾ ਦਬੇ ਕੁਚਲੇ ਲੋਕਾਂ ਨੂੰ ਉੱਪਰ ਲੈ ਕੇ ਆਉਣਾ ਪੜਾਈ ਹੈਲਥ ਇਨਫਰਾਸਟ੍ਰਕਚਰ ਰੋਜ਼ਗਾਰ ਜੋ এজেন্ডਾ ਹੈ ਬਿਲਕੁਲ ਉਸ এজেন্ডੇ ਤੇ ਪੂਰੇ ਉੱਤਰ ਦੇ ਵਿਧਾਨ ਸਭਾ ਦੇ ਵਿੱਚ ਤੁਸੀਂ ਉਹਨਾਂ ਨੂੰ ਬੋਲਦੇ ਦੇਖਿਆ ਹੋਣਾ ਨਵਾਂ ਸ਼ਹਿਰ ਤੋਂ ਸ਼ਹੀਦ ਸ਼ਹੀਦ ਭਗਤ ਸਿੰਘ ਹੋਰਾਂ ਦੀ ਧਰਤੀ ਨੂੰ ਉਹ ਰਿਪਰੈਜ਼ੈਂਟ ਕਰਦੇ ਆ ਡਾਕਟਰ ਸੁਖਵਿੰਦਰ ਸੁਖੀ ਜੀ ਐਮਐਲਏ ਨੇ ਤੇ ਦਬੇ ਕੁਚਲੇ ਲੋਕਾਂ ਲਈ ਡਾਕਟਰ ਬੀਮਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਚਲਦੇ ਨੇ ਆਪਣਾ ਇੱਕ ਕਲੀਨਿਕ ਹੈ ਜਿੱਥੇ ਐਮਐਲਏ ਹੋਣ ਦੇ ਬਾਵਜੂਦ ਵੀ ਗਰੀਬਾਂ ਦੇ ਮੁਫਤ ਇਲਾਜ ਆਮ ਲੋਕਾਂ ਨੂੰ ਆਪਣੀ ਡਾਕਟਰੀ ਮਹਾਰਤ ਜਿਹੜੀ ਪ੍ਰਮਾਤਮਾ ਨੇ ਬਖਸ਼ੀ ਹੈ ਉਹ ਤੋਂ ਆਮ ਲੋਕਾਂ ਨੂੰ ਰਾਹਤ ਦਿੰਦੇ ਆ ਲੋਕਾਂ ਦਾ ਇਲਾਜ ਕਰਦੇ ਆ ਤੇ ਨਾਲ ਦੀ ਨਾਲ ਉਹਨਾਂ ਦੀ ਡਿਊਟੀ ਲੋਕਾਂ ਨੇ ਸਮਾਜ ਦਾ ਆਪਰੇਸ਼ਨ ਕਰਨ ਦੀ ਵੀ ਲਈ ਹੋਈ ਹੈ ਸੋ ਅੱਜ ਬਹੁਤ ਸਾਰੇ ਸਾਥੀ ਸਾਡੇ ਪਾਰਟੀ ਦੇ ਬੈਠੇ ਨੇ ਜਦ ਡਾਕਟਰ ਸੰਦੀਪ ਪਾਟਕ ਬੈਠੇ ਨੇ ਸੰਗਠਨ ਦੇਖਦੇ ਨੇ ਸਾਡੇ ਐਸ்சி ਵਿੰਗ ਦੇ ਪ੍ਰਧਾਨ ਐਮਐਲਏ ਮਹਿਲਕਲਾ ਕੁਲਵੰਤ ਪੰਡੋਰੀ ਜੀ ਬੈਠੇ ਨੇ ਤੇ ਡਾਕਟਰ ਸਾਹਿਬ ਦੇ ਨਾਲ ਆਏ ਨੇ ਵੀ ਐਸ்சி ਵਿੰਗ ਦੇ ਪ੍ਰਧਾਨ ਨੇ ਨਵਾਂ ਸ਼ਹਿਰ ਦੇ ਜੀ ਨਾਮ ਹੁੰਦਾ ਸੋਨ ਲਾਲ ਟਾਂਡਾ ਜੀ ਉਹ ਵੀ ਉਹ ਵੀ ਇੱਥੇ ਪਹੁੰਚੇ ਧੰਨਵਾਦ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਬਹੁਤ ਸਾਰੇ ਡਾਕਟਰ ਨੇ ਬਹੁਤ ਸਾਰੇ ਸਮਾਜ ਸੇਵੀ ਨੇ ਬਹੁਤ ਸਾਰੇ ਇਹਨਾਂ ਦੇ ਨਾਲ ਜੁੜੇ ਹੋਏ ਨੇ ਵੈਸੇ ਵੀ ਡਾਕਟਰ ਕਮਿਊਨਿਟੀ ਦੀ ਆਮਾਨੀ ਪਾਰਟੀ ਨਾਲ ਕਾਫੀ ਮਿਲਦੀ ਐ ਸਟਾਰ ਮਿਲਦੇ ਐ ਜਿਹਦੇ ਸਾਡੇ ਕੋਲੇ ਡਾਕਟਰ ਬਲਜੀਤ ਕੌਰ ਐ ਡਾਕਟਰ ਬਲਵੀਰ ਸਿੰਘ ਐ ਡਾਕਟਰ ਚੰਨੀ ਐ ਚਮਕੌਰ ਸਾਹ ਵਾਲੇ ਡਾਕਟਰ ਗਰਬਜੋਤ ਐ ਡਾਕਟਰ ਅਜੇ ਗੁਪਤਾ ਐ ਡਾਕਟਰ ਵਿਜੇ ਸਿੰਘ ਲਾ ਡਾਕਟਰ ਸਾਡੇ ਸਭ ਤੋਂ ਵੱਡੀ ਗੱਲ ਤਾਂ ਘਰੇ ਵੀ ਡਾਕਟਰ ਐ ਉਹ ਪਲੀ ਗਏ ਸੀ ਰੋਟੀ ਖਾਣੀ ਐ ਭਾਈ ਸੋ ਡਾਕਟਰ ਕਮੇਉਂ ਟਿਰਾਲ ਆਮ ਆਮੀ ਪਾਰਟੀ ਕਿਉਂਕਿ ਇਹ ਸਾਰੇ ਸਮਾਜ ਦੀ ਪਾਰਟੀ ਹੈ ਸਾਡੇ ਕੋਲ ਡਾਕਟਰ ਵੀ ਨੇ ਸਾਡੇ ਕੋਲ ਵਕੀਲ ਵੀ ਨੇ ਸਾਡੇ ਕੋਲੇ ਸਟੂਡੈਂਟ ਵੀ ਨੇ ਜਿਹੜੇ ਪੜ ਰਹੇ ਸੀ ਤੇ ਟਿਕਟਾਂ ਮਿਲ ਗਈਆਂ ਤੇ ਜਿੱਤ ਗਏ ਤੇ ਸਾਡੇ ਕੋਲ ਟੀਚਰ ਵੀ ਨੇ ਪ੍ਰੋਫੈਸਰ ਵੀ ਨੇ ਆਰਟਿਸਟ ਵੀ ਨੇ ਸੋ ਸਾਡੇ ਕੋਲੇ ਸਮਾਜ ਦਾ ਹਰ ਵਰਗ ਹੈ ਸਾਡੇ ਕੋਲ ਆਮ ਆਮੀ ਪਾਰਟੀ ਆਮ ਆਦਮੀ ਹੈ ਹਰੇਕ ਵਰਗ ਦਾ ਆਮ ਆਦਮੀ ਜਦ ਕਿ ਦੂਜੀਆਂ ਪਾਰਟੀਆਂ 'ਚ ਸਿਰਫ ਉਹਨਾਂ ਦੇ ਪੁੱਤ ਭਤੀਜੇ ਉਹਨਾਂ ਦੇ ਸਾਲੇ ਜੀਜੇ ਉਹੀ ਚੱਲੀ ਜਾਂਦਾ ਸੀ ਸੋ ਉਹ ਹੁਣ ਨੈਕਸਸ ਜਿਹੜਾ ਟੁੱਟ ਗਿਆ ਸੋ ਡਾਕਟਰ ਸਾਹਿਬ ਬਾਰੇ ਮੈਂ ਇਹੀ ਕਹੂੰਗਾ ਜਦੋਂ ਵਿਧਾਨ ਸਭਾ 'ਚ ਵੀ ਬੋਲਦੇ ਸੀਗੇ ਤਾਂ ਹਮੇਸ਼ਾ ਟੂ ਦਾ ਪੁਆਇੰਟ ਤੇ ਆਪਣੇ ਲੋਕਾਂ ਦੀ ਗੱਲ ਕਰਦੇ ਸੀ ਤੇ ਸਪੀਕਰ ਸਾਹਿਬ ਇਹਨਾਂ ਨੂੰ ਮੌਕਾ ਵੀ ਪੂਰਾ ਖੁੱਲਾ ਦਿੰਦੇ ਸੀ ਕਿਉਂਕਿ ਪਤਾ ਲੱਗ ਜਾਂਦਾ ਕਿ ਕੋਈ ਸ਼ੋਰ ਸ਼ਰਾਬੇ ਵਾਲੀ ਗੱਲ ਨਹੀਂ ਕਰਨੀ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਕਰਨੀ ਸਿਰਫ ਆਪਣੇ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਹੈ ਆਪਣੇ ਇਲਾਕੇ ਦੇ ਮੰਗਾਂ ਦੀ ਗੱਲ ਕਰਨੀ ਹੈ ਤਾਂ ਫਿਰ ਉਹ ਉਸ ਐਮਐਲਏ ਨੂੰ ਜਾਂ ਉਸ ਐਮਪੀ ਨੂੰ ਟਾਈਮ ਮਿਲਣ ਲੱਗ ਜਾਂਦਾ ਜਿਸ ਤਰ੍ਹਾਂ ਮੈਂ ਵੀ 8 ਸਾਲ ਆ ਕੇ ਆਂ ਪਾਰਲੀਮੈਂਟ 'ਚ ਤਾਂ ਸਪੀਕਰ ਸਾਹਿਬ ਨੂੰ ਪਤਾ ਲੱਗ ਜਾਂਦਾ ਕਿ ਇਹਨੇ ਫालतू ਗੱਲ ਨਹੀਂ ਕਰਨੀ ਇਹਨੇ ਆਪਣੀ ਗੱਲ ਕਰਕੇ ਬਹਿ ਜਾਣਾ ਤਾਂ ਫਿਰ ਟਾਈਮ ਮਿਲ ਜਾਂਦਾ ਬੋਲਣ ਦਾ ਜਿਨੇ ਹੁਣ ਕੋਈ ਕੰਟਰੋਵਰਸੀ ਕ੍ਰੀਏਟ ਕਰਨੀ ਹੈ ਹਰ ਵਕਤ ਫਿਰ ਸਪੀਕਰ ਨੂੰ ਵੀ ਇਹ ਲੱਗਣ ਲੱਗ ਜਾਂਦਾ ਕਿ ਇਹਦੇ ਬੋਲਣ ਨਾਲ ਕਿਤੇ ਕੋਈ ਰੌਲਾ ਨਾ ਪੈ ਜਾਏ ਇਸ ਕਰਕੇ ਫਿਰ ਇਗਨੋਰ ਕਰਨ ਲੱਗ ਜਾਂਦੇ ਆ ਪਰ ਡਾਕਟਰ ਸਾਹਿਬ ਨੇ ਜਿੰਨਾ ਵੀ ਬੋਲਿਆ ਰਿਕਾਰਡ ਤੇ ਪਿਆ ਸਾਰਾ ਤੁਸੀਂ ਵੀ ਆਪਣੇ ਕੈਮਰਾ ਰਹੀਂ ਉਹਨੂੰ ਟੈਲੀਕਾਸਟ ਕੀਤਾ ਹੋਊਗਾ ਕਿ ਜਿੰਨਾ ਹੀ ਬੋਲਿਆ ਉਹ ਆਪਣੇ ਲੋਕਾਂ ਦੇ ਹੱਕ ਚ ਬੋਲਿਆ ਜਿਸ ਏਜੰਡੇ ਨੂੰ ਲੈ ਕੇ ਜਿੱਤ ਕੇ ਆਏ ਨੇ ਉਸ ਏਜੰਡੇ ਨੂੰ ਲੈ ਕੇ ਬੋਲਿਆ ਔਰ ਮੇਰੇ ਕੋਲੇ ਆ ਕੇ ਕਈ ਵਾਰ ਜਿਹੜਾ ਮੇਰੇ ਕੋਲ ਮੰਗ ਪੱਤਰ ਦੇ ਕੇ ਕਿ ਮੈਂ ਆਪ ਸ਼ਹਿਰ ਚਾਹ ਚੋਣਾ ਮੈਂ ਪਿੰਡਾਂ ਚਾਹ ਪ੍ਰੋਬਲਮ ਹੈ ਸਨ ਫੰਡ ਦੇ ਉਸ ਉਹ ਅਸੀਂ ਇਸ ਪੱਖੋਂ ਕਦੇ ਵੀ ਇਹਨਾਂ ਨੂੰ ਇਨਕਾਰ ਨਹੀਂ ਕੀਤਾ ਚੱਲ ਕੇ ਆਉਂਦੇ ਰਹੇ ਘੰਟਾ-ਘੰਟਾ ਅਸੀਂ ਮਿਲ ਕੇ ਬਹਿ ਕੇ ਗੱਲ ਵੀ ਕਰਦੇ ਰਹੇ ਕਿ ਤੁਸੀਂ ਦੱਸੋ ਕੋਈ ਗੱਲ ਨਹੀਂ ਮੇਰੇ ਲਈ ਕੋਈ ਇਹ ਨਹੀਂ ਹੈਗਾ ਕਿ ਜੇ ਜੇ ਕੋਈ ਐ ਐਮਐਲਏ ਜਿਹੜਾ ਉਹ ਵਿਰੋਧੀ ਧਿਰ ਦਾ ਤਾਂ ਮੈਂ ਉੱਥੇ ਉਸ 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 ਲੋਕਾਂ ਨੂੰ ਸਜ਼ਾ ਦੇਵਾਂ ਮੈਂ ਉੱਥੇ ਕਿ ਮੈਂ ਉੱਥੇ ਗ੍ਰਾਂਟ ਨਾ ਦੇਵਾਂ ਜਾਂ ਉੱਥੇ ਦੇ ਵਿਕਾਸ ਦੇ ਕੰਮਾਂ ਤੇ ਕੋਈ ਰੋਕ ਲਾਵਾਂ ਅਸੀਂ ਇਸ ਤਰ੍ਹਾਂ ਦੀ ਜਿਹੜੀ ਛੋਟੀ ਰਾਜਨੀਤੀ ਨਹੀਂ ਕਰਦੇ ਜਿਹੜੀ ਕਿ ਉਹ ਕਰਦੇ ਰਹੇ ਆ ਪਹਿਲਾਂ ਜਿਹੜੇ ਬਾਕੀ ਰਵਾਇਤੀ ਪਾਰਟੀਆਂ ਵਾਲੇ ਕਹਿੰਦੇ ਇਸ ਗਲੀ ਚ ਸਾਨੂੰ ਵੋਟਾਂ ਨਹੀਂ ਪਈਆਂ ਤਾਂ ਉਹਦੀਆਂ ਦੋ ਪੁਲੀਆਂ ਹੀ ਪੱਟ ਦੋ ਤੇ ਬਾਅਦ ਚ ਕਹੀ ਜਾਓ ਲੈ ਪੁਲੀਆਂ ਬਣਵਾ ਕੇ ਦਿਖਾਓ ਹੁਣ ਤੁਸੀਂ ਤੁਸੀਂ ਸਾਨੂੰ ਵੋਟਾਂ ਨਹੀਂ ਪਈਆਂ ਇਸ ਕਿਸਮ ਦੀ ਛੋਟੀ ਰਾਜਨੀਤੀ ਅਸੀਂ ਨਹੀਂ ਕਰਦੇ ਮੈਂ ਜਦ ਜਿਸ ਦਿਨ ਰਿਜ਼ਲਟ ਆਇਆ ਸੀ 10 ਮਾਰਚ ਨੂੰ ਮੈਂ ਉਸੇ ਦਿਨ ਵੀ ਕਹਿਿਆ ਸੀ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ ਪਰ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ ਸੋ ਮੁੱਖ ਮੰਤਰੀ ਤਾਂ ਮੈਂ ਸਾਰੇ ਪੰਜਾਬੀਆਂ ਦਾ ਕਸਟੋਡੀਅਨ ਤਾਂ ਮੈਂ 3.5 ਕਰੋੜ ਲੋਕਾਂ ਦਾ ਹੀ ਹਾਂ ਸੋ ਮੈਂ ਕੋਈ ਦਰਿਆਤ ਜਾਂ ਕੋਈ ਪੱਖਪਾਤ ਕਦੇ ਨਹੀਂ ਕਰਦਾ ਮੇਰੇ ਲਈ ਨਕੌਦਰ ਵੀ ਹੋ ਜਾਏ ਮੇਰੀ ਨਵਾਂ ਸ਼ਹਿਰ ਵੀ ਹੋ ਜਾਏ ਬੰਗਾ ਵੀ ਹੋ ਜਾਏ ਮੇਰੇ ਲਈ ਮੂਨਕ ਵੀ ਹੋ ਜਾਏ ਪੁਹਾਨੀਗੜ ਵੀ ਹੋ ਜਾਏ ਮੇਰੇ ਲਈ ਕਨੌਰ ਵੀ ਹੋ ਜਾਏ ਮੇਰੇ ਲਈ ਸਨੌਰ ਵੀ ਹੋ ਜਾਏ ਸੋ ਜੇ ਪੰਜਾਬ ਦੇ ਵਿੱਚ ਕੋਈ ਤਰੱਕੀ ਹੋਊਗੀ ਸਾਰੇ ਪੰਜਾਬ ਵਿੱਚ ਕਿਤੇ ਵੀ ਤਰੱਕੀ ਹੋਊਗੀ ਤਾਂ ਉਹ ਇਹ ਉਹਦਾ ਜਿਹੜਾ ਸ਼ਾਬਾਸ਼ੇ ਮਿਲੂਗੀ ਕੱਲ ਬੱਚਿਆਂ ਨੂੰ ਨਿਯੁਕਤੀ ਪੱਤਰ ਬੰਡੇ ਉਹ ਆਪ ਬੋਲ ਰਹੇ ਸੀ ਕੋਈ ਕੋਈ ਜਗਰਾਉ ਤੋ ਸੀ ਕੋਈ ਮੁਕਸਰ ਤੋਂ ਸੀ ਕੋਈ ਫਾਜ਼ਿਲਕਾ ਤੋਂ ਸੀ ਕੋਈ ਬਠਿੰਡੇ ਤੋਂ ਸੀ ਕੋਈ ਸੰਗਰੂਰ ਤੋਂ ਸੀ ਕੋਈ ਅੰਮ੍ਰਿਤਸਰ ਤੋਂ ਸੀ ਸਾਰੇ ਪੰਜਾਬ ਤੋਂ ਆਏ ਹੋਏ ਸੀ ਤੇ ਉਹ ਦੱਸ ਰਹੇ ਸੀ ਆਪਣੇ ਆਪਣੀਆਂ ਕਹਾਣੀਆਂ ਕਿ ਬਾਹਰ ਜਾਣ ਦਾ ਪ੍ਰੋਗਰਾਮ ਬਣ ਗਿਆ ਸੀ ਪਰ ਅਸੀਂ ਬਦਲਤਾ ਹੁਣ ਅਸੀਂ ਇੱਥੇ ਹੀ ਰਹਿ ਕੇ ਜਿਹੜਾ ਉਹ ਆਵਦੀ ਤਰੱਕੀ ਕਰਾਂਗੇ ਪੜਾਂਗੇ ਤੇ ਆਮ ਆਨí ਪਾਰਟੀ ਜੋ ਸਾਡੇ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮ ਉਹਨਾਂ ਦਾ ਵੀ ਪਹਿਲਾਂ ਐਜੂਕੇਸ਼ਨ ਤੇ ਹੈਲਥ ਉਹਨਾਂ ਦੀ ਪ੍ਰਾਇੋਰਟੀ ਹੈ ਅੱਜ ਵੀ ਕਿ ਬਾਬਾ ਸਾਹਿਬ ਦਾ ਸੁਪਨਾ ਅਧੂਰਾ ਕੇਜਰੀਵਾਲ ਕਰੇਗਾ ਪੂਰਾ ਉੱਥੇ ਨਾਰਾ ਦਿੰਦੇ ਰਹੇ ਜਦੋਂ ਸਕੂਲ ਬਣਾਉਂਦੇ ਰਹੇ ਆ ਉੱਥੇ ਅਸੀਂ ਤਾਂ ਬਾਬਾ ਸਾਹਿਬ ਭੀਮਰਾਓਂ ਉਮੇਦਕਰ ਜੀ ਉਹਨਾਂ ਨੂੰ ਸਕੂਲ ਦੇ ਵਿੱਚ ਕਲਾਸ 'ਚ ਬੈਠਣ ਹੀ ਨਹੀਂ ਦਿੱਤਾ ਜਾਂਦਾ ਸੀ ਛੂਆਛੂਦਾ ਇੰਨਾ ਜਵਾਨਾ ਸੀ ਉਹ ਪਰਾਂ ਬਹਿ ਜਾਂਦੇ ਸੀ ਫਿਰ ਜਦੋਂ ਪੀਰੀਅਡ ਖਤਮ ਹੁੰਦਾ ਸੀਗਾ ਤਾਂ ਉਹ ਆਪਣੇ ਜਿਹੜੇ ਸਹਿਪਾਠੀ ਸੀ ਉਹਨਾਂ ਤੋਂ ਪੁੱਛਦੇ ਹੁੰਦੇ ਸੀ ਤੈਨੂੰ ਕੀ ਪੜਾਇਆ ਉਹ ਮੈਨੂੰ ਪੜਾ ਦੇ ਇੱਥੋਂ ਇੱਥੋਂ ਪੜ ਕੇ ਉਹਨਾਂ ਨੇ ਬਾਅਦ ਵਿੱਚ ਅਮਰੀਕਾ ਤੋਂ ਲੰਡਨ ਤੋਂ ਪੀ ਐਚ ਡੀਆਂ ਕੀਤੀ ਹਾਲਾਂਕਿ ਕੋਈ ਫਾਈਨੈਂਸ਼ਲੀ ਸੌਂਡ ਨਹੀਂ ਸੀ ਉਹਨਾਂ ਨੇ ਫਿਰ ਇੱਕ ਕਥਨ ਲਿਖਿਆ ਕਿ ਵਿਦਿਆ ਜਿਹੜੀ ਹੈ ਉਹ ਇੱਕ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਇਹਨੂੰ ਪੀਊਗਾ ਉਹ ਤਾਂ ਦਹਾੜੂਗੇ ਦਹਾੜੂਗਾ ਸੋ ਸਾਡਾ ਵੀ ਇਹ ਏਜੰਡਾ ਹੈ ਕਿ ਅਸੀਂ ਐਜੂਕੇਸ਼ਨ ਗਰੀਬਾਂ ਦੇ ਬੱਚਿਆਂ ਨੂੰ ਖਾਸ ਤੌਰ ਤੇ ਦੇਈਏ ਜੋ ਸਕੂਲ ਆਫ ਐਮੀਨੈਂਸ ਚਾਹ ਅਸੀਂ ਸਮਾਰਟ ਸਕੂਲ ਬਣਾ ਰਹੇ ਹਾਂ ਗਰੀਬਾਂ ਦੇ ਬੱਚੇ ਪੜ੍ਹ ਕੇ ਇਸ ਵਾਰ 158 ਬੱਚੇ JEE ਦਾ ਟੈਸਟ ਪਾਸ ਕਰ ਗਏ 158 ਬੱਚੇ ਪੰਜਾਬ ਦੇ ਪਹਿਲੀ ਵਾਰ ਹੋਇਆ JEE ਦਾ ਟੈਸਟ ਪਾਸ ਕਰ ਗਏ ਸਰਕਾਰੀ ਸਕੂਲਾਂ ਦੇ ਬੱਚੇ ਔਰ 10ਵੀਂ ਚੋਂ 8ਵੀਂ ਚੋਂ 12ਵੀਂ ਚੋਂ ਫਸਟ ਕੌਣ ਸਰਕਾਰੀ ਸਕੂਲਾਂ ਦੇ ਬੱਚੇ ਮੰਨ 700 ਚੋਂ 600 ਨਿਨ ਨਿਨ ਨੰਬਰ ਲੈ ਕੇ ਆਉਂਦੇ ਕਿਉਂਕਿ ਟੀਚਰ ਆ ਗਏ ਟੀਚਰਾਂ ਨੂੰ ਸਿੰਗਾਪੁਰ ਤੋਂ ਟ੍ਰੇਨਿੰਗ ਦਿਵਾਤੀ ਤੇ ਐਸੀ ਤਰੀਕੇ ਹੈਲਥ ਦੇ ਵਿੱਚ ਹੋਇਆ ਇਸੀ ਤਰੀਕੇ ਬਿਜਲੀ ਦੇ ਵਿੱਚ ਹੋਇਆ ਇਸ ਤਰੀ ਇਨਫਰਾਸਟ੍ਰਕਚਰ ਵਿੱਚ ਹੋਇਆ ਅਸੀਂ ਲੱਗੇ ਰਵਾਂਗੇ ਔਰ ਸਭ ਤੋਂ ਵੱਡਾ ਫੈਸਲਾ ਜਿਹੜਾ ਪਹਿਲਾ ਫੈਸਲਾ ਸੀ 16 ਮਾਰਚ ਨੂੰ ਜਦੋਂ ਸੌ ਚੁੱਕੀ ਖੜਕਰ ਕਲਾ ਤਾਂ ਸੌ ਚੁੱਕਰ ਤੋਂ ਸੌਰੀ ਸੌ ਚੁੱਕਣ ਤੋਂ ਬਾਅਦ ਜਦੋਂ ਚਾਰਜ ਲਿਆ ਤਾਂ ਸਭ ਤੋਂ ਪਹਿਲਾ ਫੈਸਲਾ ਇਹ ਸੀਗਾ ਕਿ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਚਾਹ ਡੀਸੀ ਦਫਤਰ ਆ ਚਾਹ ਤਹਿਸੀਲਦਾਰ ਦਾ ਅਫਸਰ ਦਫਤਰ ਆ ਚਾਹ ਕੋਈ ਡੀਐਸਪੀ ਦਾ ਦਫਤਰ ਆ ਚਾਹ ਕੋਈ ਕੋਈ ਵੀ ਸਰਕਾਰੀ ਦਫਤਰ ਉੱਥੇ ਮੁੱਖ ਮੰਤਰੀ ਦੀ ਫੋਟੋ ਲੱਗੂਗੀ ਉੱਥੇ ਡਾਕਟਰ ਭੀਮਰਾਵ ਮੇਦਕਰ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੂਗੀ ਉਹ ਲੱਗੀ ਹੋਈ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ ਇੱਕ ਨੇ ਸੰਵਿਧਾਨ ਬਣਾਇਆ ਇੱਕ ਨੇ ਦੇਸ਼ ਦੇਸ਼ ਬਣਾਇਆ ਤੇਨਾਂ ਦੋਨਾਂ ਦੀ ਫੋਟੋ ਲੱਗੀ ਹੋਈ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡਾਕਟਰ ਸੁਖੀ ਜੀ ਇਹਨਾਂ ਦੋਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਸ਼ਹੀਦ ਭਗਤ ਸਿੰਘ ਦੀ ਧਰਤੀ ਤੋਂ ਐਮਐਲਏ ਨੇ ਤੇ ਡਾਕਟਰ ਪ੍ਰੀਮਰਾਓ ਮੇਦ ਕਰਦੀ ਸੋਚ ਦੇ ਧਾਰਨੀ ਨੇ ਸਾਡੀ ਪਾਰਟੀ ਨੂੰ ਅੰਚ ਬਹੁਤ ਬਲ ਮਿਲਿਆ ਔਰ ਸਾਨੂੰ ਇੱਕ ਐਸਾ ਨੇਤਾ ਜਿਹੜਾ ਦਵੇ ਕੁਝਲੇ ਲੋਕਾਂ ਦੀਆਂ ਸਮੱਸਿਆਵਾਂ ਜਾਣਦਾ ਹੈ ਖੁਦ ਉਹਨੇ ਪਿੰਡੇ ਤੇ ਹਣਾਈਆਂ ਹੋਈਆਂ ਨੇ ਉਹ ਸਾਡੀ ਪਾਰਟੀ ਜੁਆਇਨ ਕਰ ਰਹੇ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਇਹਨਾਂ ਦੇ ਤਜਰਬੇ ਦਾ ਇਹਨਾਂ ਦੇ ਐਕਸਪੀਰੀਅੰਸ ਦਾ ਆਉਣ ਵਾਲੇ ਦਿਨਾਂ 'ਚ ਅਸੀਂ ਇਸਤੇਮਾਲ ਵੀ ਕਰਾਂਗੇ ਔਰ ਜੋ ਜੋ ਵੀ ਇਨਦੇ ਸਾਥੀ ਆ ਇਹਨੇ ਨਾਲ ਸੰਘਟਨ ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਸਰਕਾਰਾਂ ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਮਿਲ ਕੇ ਕੰਮ ਕਰਾਂਗੇ ਹੁਣ ਮੈਂ ਇੱਕ ਮਿੰਟ ਲਈ ਕਹੂੰਗਾ ਡਾਕਟਰ ਸੁਖੀ ਜੀ ਇੱਕ ਪਹਿਲਾਂ ਮੈਂ ਜੁਆਇਨਿੰਗ ਦਾ ਅਸਮਦਾ ਕਰਨ ਉਸ ਤੋਂ ਬਾਅਦ ਸੁਖੀ ਜੀ ਬੋਲੋ ਵੈਲਕਮ ਸਰ ਥੈਂਕ ਯੂ ਕਾਣੀ ਸਰ ਮਿਲ ਕੇ ਥੈਂਕ ਯੂ ਅਜਾ ਮਾਦੀ ਪਾਰਤੀ ਦੇ ਸਤਿਬਾਚ ਇਸ ਕਾਰਜ ਉਹ ਸੁਦਾ ਦੇ ਚੀ ਮਿੰਸਟਰ ਸੁਦਾ ਕੁਮਾਰ ਸਿੰਘ ਮਾਨ ਸਰ ਅਗੁਣਾ ਦੇ ਨਾਲ ਡਾਕਟਰ ਸੁਨੀਲ ਪਾਠੀ ਜੀ ਮੇਰੇ ਜਿਹੜੇ ਬਹੁ ਨੇੜੇ ਦੇ ਸਾਥੀ ਹੈ ਮੇਰੇ ਨਾਲ ਵਿਧਾਨ ਸਭਾ ਚ ਪਿਛਲੇ ਦਿਨਾਂ ਦੇ ਨਾਲ ਸੀ ਸਰਦਾਰ ਕੁਲਵੰ ਸਿੰਘ ਕੰਡੋਈ ਸਾਹਿਬ ਅੱਜ ਮੇਰੇ ਨਾਲ ਜੋ ਮਾਨ ਪ੍ਰਾਪਤ ਕਰ ਰਹਾ ਹੈ ਸ਼ੀਸੋਲਾ ਟੰਡਾਂਜਿਲੇ ਸ਼ਹੀ ਪੱਗ ਸਿੰਘ ਅਸੀਲ ਦੇ ਪ੍ਰਧਾਨ ਨੇ ਔਰ ਸੁਮਿਤ ਮੇਰੇ ਨਾਲ ਹੀ ਸਾਥੀ ਪ੍ਰੈਸ ਸਭ ਤੋਂ ਪਹਿਲਾਂ ਤਾਂ ਮੈਂ ਸਦਾ ਕੁਮਾਰ ਸਿੰਘ ਮਾਨ ਸਾਹਿਬ ਸੀਐਮ ਸਾਹਿਬ ਦਾ ਔਰ ਡਾਕਟਰ ਸੰਦੀਪ ਪਾਠੇ ਜੀ ਦਾ ਤਲਵਤ ਕਰਦਾ ਕਿ ਮੈਨੂੰ ਉਸ ਵੇਲੇ ਉਹਨਾਂ ਨੇ ਜੁਆਇਨ ਕਰਾਇਆ ਮੈਨੂੰ ਲੱਗਦਾ ਕਿ ਇਸ ਪਾਰਟੀ ਦੇ 92 ਐਮਐਲਏ ਹੋਣ ਉਹਨਾਂ ਨੂੰ ਸ਼ਾਇਦ ਉਸੇ ਮੰਨ ਨਹੀਂ ਪੈਂਦੀ ਪਰ ਅੱਜ ਮੈਂ ਇਹ ਮਾਨ ਮਹਿਸੂਸ ਕਰ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਪਾਈਕਰਣ ਜਾ ਰਿਹਾ ਮੈਂ ਉਸ ਹਰਕੇ ਤੋਂ ਆਣਾ ਜਿੱਥੇ ਸ਼ਿਦਾਰ ਉਸਦਾ ਭਗਤ ਸਿੰਘ ਦਾ ਡਿਪੈਂਡ ਹੈ ਪਰ ਮੇਰੀ ਇਹ ਸਦਾ ਹੀ ਦਿਲੀ ਖਾਸ਼ ਵੀ ਰਹੀ ਹੈ ਕਿ ਉਹ ਹਲਕਾ ਜਿੱਥੇ ਸ਼੍ਰੀ ਦੇਵ ਸਦਾ ਪੱਗ ਸਿੰਘ ਨੇ ਆਪਣਾ ਬਚਨ ਬਤਾਇਆ ਹੋਵੇ ਔਰ ਸਾਨੂੰ ਅੱਜ ਕੇ ਜਿਵੇਂ ਐਮ ਐਲ ਏ ਹੈ ਜਾਂ ਅਸੀਂ ਸਾਰੇ ਹੀ ਆਜ਼ਾਦੀ ਦਾ ਨਿਗਮਾ ਹੈ ਉਹ ਸ਼੍ਰੀ ਦੇਵ ਸਦਾ ਪੱਗ ਸਿੰਘ ਦੇ ਤੌਰ ਤੇ ਔਰ ਮੈਨੂੰ ਉਹ ਲੈਵਲ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਸਾਬシー ਕਾਸ਼ੀਰਾਮ ਜੀ ਜਿਨ੍ਹਾਂ ਨੇ ਸਾਨੂੰ ਡਾਕਟਰ ਨੂੰ ਬੇਟਕ ਕਰਦਾ ਜੋ ਸਾਡੇ ਤੇ ਉਹਨਾਂ ਦੇ احਸਾਨ ਨੇ ਜੋ ਸਾਡੇ ਜੀ ਉਹਨੇ ਕੀਤਾ ਪਰ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਜਾਣ ਦਾ ਸਭ ਤੋਂ ਵੱਡਾ ਕਾਰਨ ਇਹ ਰਿਹਾ ਕਿ ਜਦੋਂ ਮੈਂ ਸੀਐਮ ਸਾਹਿਬ ਨੂੰ ਇਹ ਦੱਸਿਆ ਕਿ ਕਿ ਸ਼ਿਖਦੇਵ ਸਰ ਦਾ ਪਕਸਿੰਦਿੰਪੈਂਟ ਉਸ ਸੌਂਕ ਉਕੀਆ ਮੈਂ ਜਿਸ ਦਿਨ ਉਹਨੇ ਸੌਂਚੂਗੀ ਸੀ ਮੈਂ ਉਸਨ ਉਸ ਸੌਂਸ ਮਗਰਮ ਦੇ ਵਿੱਚ ਹਾਜ਼ਰ ਸੀ ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਨੂੰ ਕਹਿ ਕੇ ਤੁਸੀਂ ਉੱਥੇ ਯੂਨਾ ਦੇ ਨਾਂ ਤੇ ਇੱਕ ਮੈਡੀਕਲ ਕਾਲਜ ਬਣਾਓ ਤਾਂ ਇਹਨਾਂ ਨੇ ਵਿਦਾਉਟ ਇਨੀ ਹੈਜ਼ਿਟੇਸ਼ਨ ਉਸੇ ਬਲੀ ਕਹਿ ਕੇ ਮੈਂ ਇਸ ਧਰਤੀ ਤੇ ਮੈਡੀਕਲ ਕਾਲਜ ਜ਼ਰੂਰ ਬਣਾਉਂਗਾ ਮੈਂ ਸਮਝਦਾ ਕਿ ਉਹ ਮੇਰੇ ਲਈ ਬਹੁਤ ਵੱਡੀ ਮਾਨ ਬੜੀ ਗੱਲ ਹੈ। ਔਰ ਜਦੋਂ ਸਭ ਤੋਂ ਜ਼ਿਆਦਾ ਜੋ ਮੈਨੂੰ ਇੰਪ੍ਰੈਸ ਕੀਤਾ ਇੱਕ ਦਿਨ ਵਿਧਾਨ ਸਭਾ ਦੇ ਵਿੱਚ ਇੱਕ ਨੈਰਸੀ ਦਾ ਬਹਿ ਦੱਸਿਆ ਸੀ ਕਿ ਉਹ ਬੜੀ corrupt ਕਿਸਮ ਦਾ ਆਦਮੀ ਹੈ ਬੜੀ ਕਰਾਪਸ਼ਨ ਕਰਦਾ ਪਰ ਬਾਈ ਚਾਂਸ ਸੀਐਮ ਸਾਹਿਬ ਉੱਥੇ ਬੈਠੇ ਸੀ ਨਾ ਨੇ ਮੈਨੂੰ ਉੱਥੋਂ ਬੁਲਾ ਲਿਆ ਅਸੀਂ ਕ੍ਰੋਸ ਤਾਂ ਨਹੀਂ ਕਰ ਸਕਦੇ ਪਰ ਮੈਂ ਜਦੋਂ ਉੱਪਰੋਂ ਘੁੰਮ ਕੇ ਆਇਆ ਕਦੀ ਮੈਨੂੰ ਲੱਗਦਾ ਨਹੀਂ ਕਿ ਆਪੋਜੀਸ਼ਨ ਦਾ ਐਮਐਲਏ ਸੀਐਮ ਸਾਹਿਬ ਨੂੰ ਵਿਧਾਨ ਸਭਾ ਦੇ ਅੰਦਰ ਜਾ ਕੇ ਵਿੱਚ ਨਾਲ ਬੈਠਿਆ ਹੋਵੇ ਪਰ ਇਹਨਾਂ ਨੇ ਮੈਨੂੰ ਕਿਹਾ ਕਿ ਹੱਥ ਇਸ਼ਾਰਾ ਕਰਕੇ ਬੁਲਾਇਆ ਸੀ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਉਹ ਬੜਾ ਕਰ ਗਿਆ ਦੱਸ ਕਰਨਾ ਕੀ ਆ ਮੈਂ ਕਿਹਾ ਜੀ ਤੁਸੀਂ ਤੁਸੀਂ ਜੋ ਤੁਸੀਂ ਸੀਐਮ ਨੂੰ ਮੈਂ ਤੁਹਾਨੂੰ ਆਪਣੀ ਪ੍ਰੋਬਲਮ ਦੱਸ ਸੀ ਕਿ ਉਹ ਬੋਕਾਤਾ ਲੋਕਾਂ ਨੂੰ ਘੋੜਾ ਇਹਨਾਂ ਨੇ ਉਸ ਤੋਂ ਪਹਿਲੇ ਆਰਡਰ ਕੀਤਾ ਕਿ ਇਹਨੂੰ ਸਸਪੈਨਡ ਕਰੋ ਇਹ ਉੱਥੇ ਬੰਗਿਆ ਚ ਰਹਿਣਾ ਨਹੀਂ ਚਾਹੀਦਾ ਔਰ ਜਦੋਂ ਮੈਂ ਸ਼ਾਮ ਤੱਕ ਪਹੁੰਚਿਆ ਤੇ ਉਹ ਬੰਦਾ ਉੱਥੇ ਨਹੀਂ ਸੀ ਮੈਨੂੰ ਸਮਝਦਾ ਕਿ ਇਸ ਤਰ੍ਹਾਂ ਦੇ ਸੀਐਮ ਨਾਲ ਇਸ ਤਰ੍ਹਾਂ ਦੇ ਪਾਰਟੀ ਨਾਲ ਕੰਮ ਕੀਤਾ ਜਾ ਸਕਦਾ ਇਸ ਲਈ ਮੈਂ ਅੱਜ ਇਹਨਾਂ ਨੂੰ ਜੁਆਇਨ ਕਰ ਰਿਹਾ ਔਰ ਮੈਂ ਇਹਨਾਂ ਨੂੰ ਬਸ਼ਵਸਾ ਦਿਵਾਉਣਾ ਕਿ ਮੈਂ ਇਹਨਾਂ ਦੇ ਨਾਲ ਵਫਾਦਾਰੀ ਨਾਲ ਕੰਮ ਕਰੂੰਗਾ ਔਰ ਇਹੀ وجہ ਕਿ ਮੈਂ ਅੱਜ ਆਮ ਆਦਮੀ ਪਾਰਟੀ ਦੇ ਜੀ ਕੁਸਵਾਲ ਤੁਹਾਨੂੰ ਡਾਕਟਰ ਸੁਖੀ ਡਾਕਟਰ ਸੁਖੀ ਜੀ ਤੁਸੀਂ ਡਿਜ਼ਾਈਨ ਕਰੋਗੇ ਐਮ ਐਲ اے ਜਾਂ ਮੈਂ ਕੰਟੀਨਿਊ ਕਰਾਂਗੇ ਉਹ ਦੇਖੋ ਕਿ ਮੈਂ ਕਾਨੂੰਨਨ ਜਿਹੜੀ ਪੱਖ ਹੈ ਦਾ ਦੇਖ ਕੇ ਦੇਖ ਲੈਦੇ ਦੂਜੀ ਵਾਰ ਕੱਲ ਜਦੋਂ ਨੇ ਬੜਾ ਮਾਨ ਸਨਮਾਨ ਦਿੱਤਾ ਮੈਂ ਦੋਵਰੀ ਐਮ ਐਲ اے ਕੱਲ ਜਦੋਂ ਤੋਂ ਹੀ ਬਣਿਆ ਮੇਰੇ ਕੱਲ ਜਦੋਂ ਨਾਲ ਕੋਈ ਸਦਸਵੀ ਸੀ ਬਾਲਣ ਨਾਲ ਮੇਰੀ ਕੋਈ ਕੋਈ ਪ੍ਰੋਬਲਮ ਨਹੀਂ ਪਰ 7 ਸਾਲ ਦੇ ਵਿੱਚ ਕਿਉਂਕਿ ਮੈਂ ਦੂਸਰੀ ਵਾਰੀ ਐਮ ਐਲ اے ਬਣਿਆ ਮਨ ਸਾਡੇ ਸੱਚ ਅਰਸਲ ਹੋ ਗਿਆ ਕਿ ਮੈਂ ਐਮਐਲਏ ਬਣਿਆ ਨੂੰ ਪਰ ਪਿਛਲੀ ਵਾਰੀ ਕਾਂਗਰਸ ਸਰਕਾਰ ਨੇ ਵੀ ਜਿਹੜਾ ਬੰਗਾ ਹਲਕਾ ਸੀ ਬੜਾ ਇੰਗਲੋਰ ਸੀ ਪਰ ਇਸ ਵਾਰ ਮੈਂ ਸੋਚਦਾ ਕਿ ਜਦੋਂ ਸਰਦਾਰ ਭਗਵਾਂ ਸਿੰਘ ਮਾਨ ਸਾਹਿਬ ਨੇ ਜਿਸ ਧਰਤੀ ਤੋਂ ਸੋਚ ਚੁੱਕੇ ਆ ਉਹ ਪੰਜਾਬ ਦਾ ਇੱਕ ਨੰਬਰ ਦਾ ਹਲਕਾ ਬਣ ਚਾਹੀਦਾ ਪਰ ਮੈਨੂੰ ਮੇਰੇ ਤੋਂ ਪਹਿਲਾਂ ਇਹਨਾਂ ਨੇ ਮੇਰੇ ਮੰਗਣ ਤੋਂ ਬਿਨਾਂ ਇਹਨਾਂ ਨੇ ਗੱਲ ਰਸੇਜ ਵੀ ਮੈਨੂੰ ਕਹੀ ਇੱਥੇ ਵੀ ਕਹੀ ਅਸੀਂ ਉਹਨੂੰ ਡਿਵੈਲਪ ਕਰਨਾ ਚਾਹੁੰਦੇ ਆ ਪਰ ਮੈਂ ਸਮਝਦਾ ਕਿ ਕੋਈ ਇੱਕ ਵੱਡਾ ਕਾਰਨ ਹੈ ਕਿ ਮੈਂ ਬੰਗਾ ਹਲਕੇ ਦਾ ਜਿਹਨਾਂ ਨੂੰ ਮੈਂ ਜਵਾਬ ਦੇ ਆ ਉਹਨਾਂ ਦੀ ਡਿਵੈਲਪਮੈਂਟ ਦੇ ਲਈ ਉਹਨਾਂ ਦੇ ਹਰ ਪੱਖੋਂ ਉਹਨਾਂ ਨੂੰ ਖੁਸ਼ਾ ਕਰਨ ਦੇ ਲਈ ਮੈਂ ਨਹੀਂ ਸਮਝਦਾ ਕਿ ਮੈਨੂੰ ਇਹ ਪਾਰਟੀ ਜੁਆਇਨ ਕਰਨੀ ਚਾਹੀਦੀ ਸੀ ਇਸ ਕਰਕੇ ਕਿ ਪਿਛਲੇ ਦਰਜੇ ਵਿੱਚ ਸ਼ੌਮਨਿਆ ਕਾਦੀ ਦਲ ਤੋਂ ਕਾਫੀ ਜੁਆਇਨਿੰਗ ਹੋਤੀ ਹੈ ਪਾਰਟੀ ਦੇ ਜੁਆਇਨ ਸਾਡੀ ਪਾਰਟੀ ਤੋਂ ਸੀਨੀਅਰ ਲੀਡਰ ਜਿਵੇਂ ਪਵਨ ਕੁਮਾਰਟੀ ਜੀ ਜਨਸਭਾ ਦਾ ਸਕਤੀਦਾਰ ਤੁਹਾਨੂੰ ਕੀ ਲੱਗਦਾ ਰਜੀ ਸ਼ੋ ਨੇ ਕਰੀਤਨ ਹੋਣਾ ਕਾਫੀ ਇੱਕ ਫਾਈਨਲਿਟੀ ਪਾਰਟੀ ਰਹਿ ਗਈ ਹੈ ਨਹੀਂ ਅਸੀਂ ਕੋਈ ਟਾਰਗੇਟ ਕਰਕੇ ਕੋਈ ਜੁਆਇਨਿੰਗ ਨਹੀਂ ਕਰਾਉਂਦੇ ਕਿ ਇਹਦੇ ਨਾਲ ਆਏ ਹੋ ਜੂ ਅਸੀਂ ਚਾਹੁੰਦੇ ਕਿ ਜੇ ਹਰ ਇੱਕ ਪਾਰਟੀ ਚੰਗੇ ਬੰਦੇ ਵੀ ਹੈਗੇ ਸਾਰੇ ਸੁਮੀਰ ਵਾਲੇ ਥੋੜੀ ਹੁੰਦੇ ਚੰਗੇ ਵੀ ਹੈਗੇ ਕਈ ਤਾਂ ਫਿਰ ਜਿਹੜੇ ਚੰਗੇ ਬੰਦੇ ਨੂੰ ਕਿੱਥੇ ਜਾਣਗੇ ਫਿਰ ਜੇ ਪਾਰਟੀ ਇੱਕ ਮਿੰਟ ਜੇ ਪਾਰਟੀ ਹੋਈ ਉਹਨਾਂ ਦੀ ਇੱਕ ਐਸੇ ਧੜੇਬੰਦੀ ਦਾ ਸ਼ਿਕਾਰ ਹੋਗੀ ਪਰਿਵਾਰਵਾਦ ਦਾ ਸ਼ਿਕਾਰ ਹੋਗੀ ਤਾਂ ਜਿਹੜੇ ਚੰਗੇ ਬੰਦੇ ਨੇ ਪੋਲਿਟਿਕਸ ਪਰ ਉਹ ਦੋੜੀ ਨਾਲ ਜਿਹੜੇ ਨੇ ਉਹ ਆਪਣੀ ਬਲੀ ਦੇਣਗੇ ਉਹ ਲੜੀ ਜਾਣ ਆਪਣਾ ਜਿੱਥੇ ਲੜਨਾ ਉਹ ਉਹ ਉਹਨਾਂ ਦੀ ਲੜਾਈ ਆਪਣੀ ਪਰਿਵਾਰ ਦੀ ਜਾਂ ਆਪਣੀ ਕੁਰਸੀ ਦੀ ਹੈ ਸਾਡੀ ਲੜਾਈ ਪੰਜਾਬ ਦੀ ਆਮ ਲੋਕਾਂ ਦੀ ਦਵੇ ਕੁਚਲੇ ਗਰੀਬਾਂ ਗੁਰਬਾਂ ਦੀ ਲੜਾਈ ਹੈ ਸਾਡੀ ਆਹ ਪੁਰਾਣੀ ਆਈਡੀਆਵਾਦੀ ਜੋ ਪਾਰਟੀ ਸੀਗੀ ਉਹ ਹੁਣ ਬਤੀ ਹੈ ਚੋਟੀ ਕਾਫੀ ਹੁਣ ਜੁਆਇਨਿੰਗ ਹੋ ਰਹੀਆਂ ਨਹੀਂ ਸਾਡੀ ਪਾਰਟੀ ਦੀ ਟੈਗਲ ਜਿਸ ਦਿਨ ਅਰਵਿੰਦ ਜੀ ਨੇ ਪਾਰਟੀ ਬਣਾਈ ਸੀ ਉਸ ਦਿਨ ਕਿਹਾ ਸੀ ਕਿ ਦੂਜੀਆਂ ਪਾਰਟੀਆਂ ਚ ਵੀ ਚੰਗੇ ਲੋਕ ਨੇ ਆਓ ਸਾਡੇ ਕੋਲ ਇਹ ਅਕਾਲੀ ਦਲ ਦੀ ਹੁਣ ਕਾਦੀ ਡੈਵਲੋਪਮੈਂਟ ਜੀ ਅਜੇ ਵੀ ਡੈਵਲੋਪਮੈਂਟ ਦੀ ਗੱਲ ਕਰੀ ਜਾਂਦਾ ਹਮਨ ਦਾ ਟੈਨਸ਼ਨ ਕਿਉਂ ਹੋ ਰਿਹਾ ਉਹਨਾਂ ਦੀ ਟੈਨਸ਼ਨ ਤੋਂ ਤੋ ਤੱਕ ਉਹਨਾਂ ਦੀ ਡੈਵਲੋਪਮੈਂਟ ਜੀ ਬਚੀ ਹੈ ਕੋਈ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਾਰਟੀ ਦੇ ਵਿੱਚ ਚੰਗੇ ਬਣ ਰਹੇ ਹੋ ਮੰਨ ਲੀ ਸਾਡਾ ਹੋਰ ਕਿਸੇ ਨਾਲ ਕੋਈ ਜਿੱਦ ਦੇ ਰਾਤ ਤੱਕ ਕੈਮ ਹੋਇਆ ਇੱਥੇ ਲੈ ਆ ਮੰਗ ਤੂੰ ਏਦਾਂ ਦਾ ਉਹਨਾਂ ਲਾਇਆ ਕਰੋ ਕਿ ਆਹ ਹੋ ਸਕਦਾ ਸੂਤਰ ਇੱਕ ਤਾਂ ਮੈਨੂੰ ਸੂਤਰ ਮਲਾ ਦਿਓ ਯਾਰ ਇੱਕ ਅੱਧਾ ਤਾਂ ਮਲਾ ਦਿਓ ਚਲੋ ਤਾਂ ਸੂਤਰ ਬਹੁਤ ਨੇ ਤੁਹਾਡੇ ਯਾਰ ਕਦੇ ਉਹ ਕੈਬਿਨੇਟ ਬਣਾ ਦਿੰਦੇ ਨੇ ਕਦੇ ਉਹ ਪੋਰਟਫੋਲੀਓ ਬਣਾ ਦਿੰਦੇ ਨੇ ਠੀਕ ਹੈ ਤੋ ਕਿਰਪਾ ਕਰਕੇ ਸੂਤਰਾਂ ਤੇ ਕੰਟਰੋਲ ਰੱਖੋ ਬਸ ਜੀ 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 ਜ ਜਿੱਦੇ ਕੋਈ ਕਿਸੇ ਹੋਰ ਚੰਗੇ ਬੰਦੇ ਜਾਂ ਕੋਈ ਕਿਸੇ ਅਹੁਦੇ ਤੇ ਵੀ ਨਹੀਂ ਹੈਗੇ ਜਦੋਂ ਸਾਡੇ ਨਾਲ ਸੰਪਰਕ ਕਰਨਗੇ ਅਸੀਂ ਉਹਨਾਂ ਦਾ ਪੋਰਟਫੋਲੀਓ ਚੈੱਕ ਕਰਦੇ ਆਂ ਡਾਕਟਰ ਸਾਹਿਬ ਦਾ ਜਾ ਕੇ ਪੁੱਛ ਲਿਓ ਨਾ ਸ਼ਹਿਰ ਚ ਇੱਕ ਇੱਕ ਦਾਗ ਨਹੀਂ ਹੈਗਾ ਇਹੋ ਜਿਹੇ ਇਹੋ ਜਿਹੇ ਚਿੱਕੜ ਵਾਲੇ ਮਾਹੌਲ 'ਚ ਦਾਮਨ ਸਾਫ਼ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ ਸੋ ਤਾਂ ਹੀ ਡਾਕਟਰ ਸਾਹਿਬ ਸਾਡੇ ਕੋਲ ਅੱਜ ਹਿੱਸਾ ਨੇ ਫੜਿਆ ਕੋਈ ਗੱਲ ਇੰਟਰੋਡਕਸ਼ਨ ਹੈ ਸਾਰਿਆਂ ਨੂੰ ਮਿਲ ਲੈਣਗੇ ਉਹ ਕੌਣ ਕੀ ਕੰਮ ਕਰਦਾ ਕੌਣ ਕਹਿ ਮਿਲਨ ਇਹ ਤਾਂ ਨਹੀਂ ਕਿ ਸਰਕਾਰੀ ਗਵਰਨਮੈਂਟ ਚਲਾ ਨਹੀਂ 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 ਤਾਂ ਅਜੇ ਨਮੇ ਆਏ ਨਹੀਂ ਅਜੇ ਤਾਂ ਗੁਹਾਟੀ ਤੋਂ ਸਾਰਾ ਸਮਾਨ ਵੀ ਨਹੀਂ ਆਇਆ ਹੁੰਦਾ ਠੀਕ ਹੈ ਨਾ ਆ ਕੇ ਮਿਲਨ ਦੋ ਕੌਣ ਕੌਣ ਸੈਕਟਰੀ ਨੇ ਕੌਣ ਕੱਲ ਨੂੰ ਚਿੱਠੀ ਲਿਖਣੀ ਹੈ ਕੋਈ ਕੱਲ ਨੂੰ ਕੋਈ ਕੋਈ ਆਰਡਰ ਦੇਣਾ ਹੈ ਉਹਦੇ ਬਾਅਦ ਦੇਖਾਂਗੇ ਤੁਸੀਂ ਤਾਂ ਠੀਕ ਹੈ ਨਾ ਦੇਖੋ ਐਨੇ ਦੇਖੋ ਨੈਸ਼ਨਲ ਹਾਈਵੇ ਅਥਾਰਟੀ ਕਹਿੰਦੀ ਹੈ ਸਾਡਾ ਜ਼ਮੀਨਦਾਰ ਔਲਾ ਜੀ ਦੋ ਤਿੰਨ ਜਗ੍ਹਾ ਤੇ ਬੀ ਮਤਲਬ ਸਾਡਾ ਰੇਟ ਨਹੀਂ ਬਣ ਰਿਹਾ ਸੈਂਟਰ ਨਾਲ ਕਿਸਾਨਾਂ ਦਾ ਭਾਅ ਨਹੀਂ ਬਣ ਰਿਹਾ ਇਹ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਜੀ ਹਰ ਗੱਲ ਤੇ ਕਰੰਦਨ ਲਾਅ ਐਂਡ ਆਰਡਰ ਜ਼ਮੀਨ ਅਸੀਂ ਦੇਣੀ ਹੈ ਅਸੀਂ 55 ਮੰਗਦੇ ਆ ਉਹ 50 ਦਿੰਦੇ ਨੇ ਤੇ 50 ਤੇ 55 ਚ ਸੌਦਾ ਖੜਾ ਤੇ ਇਹਦੇ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਪੰਜਾਬ ਨੂੰ ਹਰ ਵਕਤ ਲਾਅ ਐਂਡ ਆਰਡਰ ਦੀ ਗੱਲ ਕੌਣ ਲਿਖ ਦਿੰਦੇ ਨੇ 22 ਸਾਲ ਹੋ ਗਏ 16 ਮਾਰਚ ਤੋਂ ਬਾਅਦ ਪੌਣੇ 3 ਸਾਲ ਹੀ ਹੋ ਗਏ ਪੰਜਾਬ ਦੇ ਵਿੱਚ 1 ਮਿੰਟ ਵੀ ਕਿਸੇ ਸ਼ਹਿਰ ਜਾਂ ਕਸਬੇ ਵਿੱਚ ਕਰਫਿਊ ਨਹੀਂ ਲੱਗਿਆ ਤੇ ਹਰਿਆਣਾ ਵਿੱਚ ਨੂਹ ਦੇ ਵਿੱਚ 4 ਮਹੀਨੇ ਕਰਫਿਊ ਲੱਗਿਆ ਰਿਹਾ ਤੁਸੀਂ ਸਾਨੂੰ ਲਾਓ ਐਂਡ ਆਰਡਰ ਦੱਸ ਦਿਓ ਕੀ ਹੁੰਦਾ ਯੂਪੀ ਜਾਂਦਾ ਲਾ ਐਂਡ ਆਰਡਰ ਸੰਭਾਲ ਲਓ ਨੰਬਰ ਦੋ ਪੰਜਾਬ ਦੀਆਂ ਜ਼ਮੀਨਾਂ ਨੂੰ ਤੁਸੀਂ ਉੜੀਸਾ ਜਾਂ ਕਿਸੇ ਹੋਰ ਨਾਲ ਕੰਮੇ ਕਪੇਅਰ ਕਰ ਦੋਗੇ ਸਾਡੀ ਪਜਾਉ ਜ਼ਮੀਨ ਹੈ ਸਾਡੀ ਸਾਡੀ ਐਕੁਜੀਸ਼ਨ ਦਾ ਰੇਟ ਹੋਰ ਹੈ ਉੜੀਸਾ ਦਾ ਹੋਰ ਹੈ 36 ਗੜਾ ਤੁਸੀਂ ਕਹਿੰਦੇ ਜੀ ਹਮੇ ਬਿਹਾਰ ਮੇ ਹਮੇ 5 ਲੱਖ ਮੇ 1 ਕੜ ਮਿਲ ਰਹਾ ਹੈ ਆ 50 ਮੰਗ ਰਹੇ ਹੋ ਭਾਈ ਸਾਡੀ ਜ਼ਮੀਨ ਦਾ ਫਰਕ ਹੈ ਯਾਰ ਇਹ ਤੁਹਾਨੂੰ ਦੇਖਣਾ ਪਊਗਾ ਹਾਂ ਤੁਸੀਂ ਜੰਮੂ ਕਸ਼ਮੀਰ ਜਾਓਗੇ ਅਗੇ ਕਠੂਏ ਤੋਂ ਅਗੇ ਫਿਰ ਸਸਤੀਆਂ ਮਿਲਣਗੇ ਤੁਹਾਨੂੰ ਪਹਾੜ ਹੈ ਉੱਥੇ ਬੰਜਰ ਜ਼ਮੀਨਾਂ ਨੇ ਹੈ ਨਹੀਂ ਕੁਝ ਸੋ ਸਾਸੀ ਆਪਣੀ ਜ਼ਮੀਨ ਦਾ ਤਾਂ ਮੁੱਲ ਲਵਾਂਗੇ ਨਾ ਪ੍ਰੋਪਰ ਸੋ ਇਹ ਕੋਈ ਲਾਅ ਐਂਡ ਆਰਡਰ ਦਾ ਨਹੀਂ ਮੈਂ ਕੱਲ ਇਹੀ ਲਿਖਿਆ ਜੇ ਲਾਅ ਐਂਡ ਆਰਡਰ ਹੁੰਦੀ ਤਾਂ ਕੋਈ ਪੁਰਸ ਨਾ ਜਾਂਦੀ ਉੱਥੇ ਰੌਲਾ ਤਾਂ ਠੇਕੇਦਾਰਾਂ ਦਾ ਪੈਸੇ ਦੇਣ ਤੇ ਹੈ ਸੋ ਅਸੀਂ 2-4 ਦਿਨਾਂ ਚ ਹੱਲ ਕਰ ਦਾਂਗੇ ਕੋਈ ਅਸੀਂ ਕਰਾਂਗੇ ਪੰਜਾਬ ਦਾ ਕਲੈਕਟਰ ਰੇਟ ਆ ਉਹ ਬੁਖਤ ਕਰਦਾ ਜਿਹਦੇ ਕਰਕੇ ਇਹ ਮਾਮਲਾ ਜਿਹੜਾ ਫਸਿਆ ਹੋਇਆ ਕਲੈਕਟਰ ਰੇਟ ਬਦਲਣਾ ਚਾਹੀਦਾ ਨਹੀਂ ਨਹੀਂ ਕਲੈਕਟਰ ਰੇਟ ਦਾ ਤਾਂ ਕੋਈ ਫਰਕ ਨਹੀਂ ਪੈਂਦਾ ਜੀ ਐਨਐਚਆਈ ਦੇ ਜਿਹੜੇ ਰੇਟ ਨੇ ਨਾ ਉਹ ਅਲੱਗ-ਅਲੱਗ ਹੁੰਦੇ ਨੇ ਉਹ ਕਿਤੇ ਉੱਚਾ ਹੁੰਦਾ ਕਿਤੇ ਘੱਟ ਹੁੰਦਾ ਬਾਅਦ ਵਿੱਚ ਤੁਸੀਂ ਕਮਿਸ਼ਨਰ ਕੋਲੇ ਵੀ ਜਾ ਸਕਦੇ ਹੋ ਅਪੀਲ ਪਾ ਸਕਦੇ ਹੋ ਕਿ ਸਾਨੂੰ ਘੱਟ ਮਿਲਿਆ ਬਹੁਤ ਵਾਰੀ ਬਾਅਦ ਵਿੱਚ ਵੀ ਮਿਲੇ ਨੇ ਰੇਟ ਪਰ ਇਹ ਕੋਈ ਨਹੀਂ ਜਲਦੀ ਮਸਲਾ ਹੱਲ ਹੋ ਜੂਗਾ ਅੱਜ ਅੱਜ ਸਿਰਫ ਅੱਜ ਸਿਰਫ एक बेच्चे दे मैं क्या देने। में बोलने का काम ही करता हूँ मैं मैं को गैस बेल्डिंग नहीं करता था पहले स्टेक होल्डर को मिलूंगा जिनकी जमीन है और उनके सारे जो हक है उनको मिलेंगे थैंक यून ਕਰਕੇ ਲਗਾ ਦੇ